1242 ਅੰਕ ਤੇ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ। 1242 ਅੰਕ ਹੈ ਜੀ। ਸਾਰੰਗ ਦੀ ਵਾਰ ਦੇ 11 ਸ਼ਬਦ ਹੋ ਗਏ ਆ, ਇਹ 12ਵਾਂ ਸ਼ਬਦ ਆ ਜੀ। ਸਾਰੰਗ ਦੀ ਵਾਰ ਦਾ 12ਵਾਂ ਸ਼ਬਦ ਹੈ। ਸ਼ਲੋਕ ਮਹੱਲਾ ਪਹਿਲਾ। ਸੋ ਇਸ ਸ਼ਬਦ ਦੇ ਵਿੱਚ ਵੀ ਦੋ ਸ਼ਲੋਕ ਤੇ ਇੱਕ ਪੌੜੀ ਹੈ ਜੀ। ਦੋਨੋਂ ਹੀ ਸ਼ਲੋਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਨੇ। ਸ਼ਲੋਕ ਮਹੱਲਾ ਪਹਿਲਾ। ਹੋਰ ਸਰੀਕ ਹੋਵੈ ਕੋਈ ਤੇਰਾ, ਤਿਸ ਅੱਗੈ ਤੁਧ ਆਖਾਂ। ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਬਚਨ ਕਰਦੇ ਨੇ, ਉਹ ਸਾਨੂੰ ਇਹ ਸਮਝਾਉਂਦੇ ਨੇ ਵੀ ਪ੍ਰਮਾਤਮਾ ਪਰਮੇਸ਼ਰ ਦਾ ਕੋਈ ਸ਼ਰੀਕ ਨਹੀਂ ਹੈ। ਜੇ ਕੋਈ ਰੱਬ ਦੇ ਘਰ ਦੀ ਗੱਲ ਦੱਸਦਾ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਰੱਬ ਦਾ ਸ਼ਰੀਕ ਹੈ, ਉਹ ਰੱਬ ਦਾ ਸ਼ਰੀਕ ਬਣਦਾ। ਹਾਂ, ਕਈ ਪਖੰਡ ਕਰਦੇ ਨੇ, ਪਖੰਡ ਉਹ ਪਤਾ ਲੱਗ ਜਾਂਦਾ ਉਹਨਾਂ ਦਾ। ਤੇ ਕਈ ਏਦਾਂ ਵੀ ਰੱਬ ਦੇ ਘਰ ਦੀ ਗੱਲ ਸਾਨੂੰ ਦੱਸਦੇ ਆ ਤਾਂ ਅਸੀਂ ਸਮਝ ਲੈਂਦੇ ਖਰਿਆ ਕਿ ਵੀ ਸ਼ਰੀਕ ਬਣਦਾ ਰੱਬ ਦਾ। ਪਰ ਗੁਰੂ ਸਾਹਿਬ ਜੀ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਪਰਮਾਤਮਾ ਪਰਮੇਸ਼ਰ ਦਾ ਸ਼ਰੀਕ ਕੋਈ ਵੀ ਹੈ ਨਹੀਂਗਾ। ਜੇ ਉਹਦਾ ਕੋਈ ਸ਼ਰੀਕ ਹੋਵੇ ਤਾਂ ਫਿਰ ਉਹਦੇ ਅੱਗੇ ਮੈਂ ਕੁਝ ਆਖਾਂ, ਹਨਾ, ਤਿਸ ਅੱਗੇ ਤੁਧ ਆਖਾਂ, ਮਤਲਬ ਵੀ ਉਹਦੇ ਜਾਂ ਉਹਦੇ ਅੱਗੇ ਤੇਰੇ ਸੰਬੰਧ ਵਿੱਚ ਕੁਝ ਆਖਾਂ। ਏਦਾਂ ਹੀ ਹੁੰਦੀ ਹੈ ਨਾ, ਸ਼ਰੀਕ ਜਿਹੜਾ ਹੁੰਦਾ, ਜਿਹੜਾ ਸ਼ਰੀਕ ਹੁੰਦਾ ਉਹਦੇ ਕੋਲ ਫਿਰ ਜਦੋਂ ਕੋਈ ਗੱਲ ਕਹੀਦੀ ਤਾਂ ਜਿਹੜਾ ਉਹਦਾ ਸ਼ਰੀਕ ਹੈ ਤੇ ਉਹਦੀ ਗੱਲ ਕਰੀਦੀ ਹੈ, ਉਹਦਾ ਪਿਆਰ ਹਾਸਲ ਕਰਨ ਵਾਸਤੇ ਹਨਾ, ਉਹਦੇ ਸ਼ਰੀਕ ਦੀਆਂ ਉਹਨੂੰ ਗੱਲਾਂ ਦੱਸਣੀਆਂ। ਇਹ ਗੱਲ ਮਹਾਰਾਜ ਕਹਿੰਦੇ, ਕਹਿੰਦੇ ਤੇਰਾ ਸ਼ਰੀਕ ਨਹੀਂ ਹੈ ਕੋਈ। ਮੰਨ ਲਓ ਜੇ ਤੂੰ ਕਿਸੇ ਦੀ ਅਰਦਾਸ ਨਹੀਂ ਸੁਣਦਾ, ਕਿਸੇ ਦਾ ਕਾਰਜ ਨਹੀਂ ਹੁੰਦਾ, ਵੀ ਤੇਰੀ ਕੋਈ ਸ਼ਿਕਾਇਤ ਲਾਵੇ, ਕਿਹਦੇ ਕੋਲ ਲਾਈਏ ਤੇਰੀ ਸ਼ਿਕਾਇਤ? ਕੋਈ ਤੇਰਾ ਸ਼ਰੀਕ ਹੀ ਕੋਈ ਨਹੀਂ ਹੈ। ਜਿਹੜੇ ਰੱਬ ਦੇ ਘਰ ਦੀਆਂ ਸਾਨੂੰ ਗੱਲਾਂ ਦੱਸਦੇ ਐ, ਜਿਹੜੇ ਸੰਤ ਭਗਤ ਹੁੰਦੇ, ਰੱਬ ਦੇ ਸ਼ਰੀਕ ਹੁੰਦੇ ਹੀ ਨਹੀਂ। ਉਹ ਤਾਂ ਸਾਨੂੰ ਸੋ ਕੇ ਰੱਬ ਦੇ ਨਾਲ ਜੋੜਦੇ ਆ, ਤੇ ਅਸੀਂ ਕੇਵਲ ਉਹਨਾਂ ਨੂੰ ਰੱਬ ਦੇ ਸ਼ਰੀਕ ਵੀ ਮੰਨ ਲੈਂਦੇ ਆ, ਉਹਨਾਂ ਨੂੰ ਰੱਬ ਦੇ ਸ਼ਰੀਕ ਵੀ ਮੰਨ ਲੈਂਦੇ ਹਾਂ ਵੀ ਤੁਸੀਂ ਜਿੱਦਾਂ ਹੁਣ ਮਹਾਰਾਜ ਕਹਿੰਦੇ ਗੁਰ ਪਰਮੇਸ਼ਰ ਏਕੋ ਜਾਣ। ਤੇ ਦੇਖੋ ਗੱਲ ਸਿੱਧੀ, ਗੁਰ ਪਰਮੇਸ਼ਰ ਏਕੋ ਜਾਣ, ਇਹਦਾ ਮਤਲਬ ਇਹ ਨਹੀਂ ਵੀ ਗੁਰੂ ਜਿਹੜਾ ਰੱਬ ਦਾ ਸ਼ਰੀਕ ਹੈ, ਇਹ ਨਹੀਂ ਹੈ। ਉਹ ਇੱਕ ਮਿਕਤਾ ਹੁੰਦੀ ਹੈ ਜੀ। ਇਦਾਂ ਹੀ ਜਿਹੜੇ ਸੰਤ ਭਗਤ ਜਿਹਨੂੰ ਕਹਿੰਦੇ ਜਨਮ ਬ੍ਰਹਮ ਗਿਆਨੀ ਆਪ ਪਰਮੇਸ਼ਰ, ਇਦਾਂ ਨਾ ਬਹੁਤ ਗਲਤ ਫਹਿਮੀਆਂ ਜਿਹੀਆਂ ਹੋਈਆਂ ਹੈ ਜੀ ਵੀ ਰੱਬ ਦੇ ਪਿਆਰੇ ਰੱਬ ਦੇ ਨਾਲ ਇੱਕ ਮਿੱਕ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਪੂਰਾ ਭੈ ਆ ਮਨ ਦੇ ਵਿੱਚ, ਪਰ ਫਿਰ ਵੀ ਉਹਨਾਂ ਨੂੰ ਭੰਡ ਦਿੱਤਾ ਵੀ ਇਹ ਤਾਂ ਰੱਬ ਦਾ ਸ਼ਰੀਕ ਬਣਦਾ।
ਨਹੀਂ ਬਈ, ਉਹ ਰੱਬ ਦੇ ਸ਼ਰੀਕ ਨਹੀਂ ਹੁੰਦੇ। ਜਿਹੜੇ ਰੱਬ ਦੇ ਸ਼ਰੀਕ ਬਣਦੇ ਆ, ਸੋ ਉਹ ਉਹਨਾਂ ਦਾ ਸਿਸਟਮ ਹੀ ਹੋਰ ਹੋਰ ਹੁੰਦਾ, ਤਾਂ ਉਹਨਾਂ ਦਾ ਭਾਂਡਾ ਛੇਤੀ ਭੱਜ ਜਾਂਦਾ ਜੀ। ਗੁਰੂ ਪਾਤਸ਼ਾਹ ਦੇ ਜਿਹੜੇ ਬਚਨ ਕਰਦੇ, ਉਹ ਕਹਿੰਦੇ ਰੱਬ ਦਾ ਸ਼ਰੀਕ ਹੀ ਨਹੀਂ ਕੋਈ, ਕੋਈ ਬਣ ਹੀ ਨਹੀਂ ਸਕਦਾ ਕਹਿੰਦੇ ਰੱਬ ਦਾ ਸ਼ਰੀਕ। ਤੁਧ ਅੱਗੈ ਤੁਧੈ ਸਲਾਹੀ ਮੈਂ ਅੰਧੇ ਨਾਉ ਸੁਜਾਖਾ। ਤੇਰੇ ਅੱਗੇ ਤੇਰੀ ਸਿਫਤ ਕਰਨ ਦੇ ਨਾਲ ਅੰਨ੍ਹੇ ਵੀ ਅੱਖਾਂ ਵਾਲੇ ਹੋ ਜਾਂਦੇ ਨੇ, ਹਨਾ। ਨਾਮ ਜਪੋ ਪਰਮਾਤਮਾ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ। ਇਹ ਮੰਨ ਲਓ ਸਾਡੇ ਸੰਬੰਧ ਵਿੱਚ ਮਹਾਰਾਜ ਨੇ ਬਚਨ ਕੀਤੇ ਹੋਏ ਨੇ, ਇਹ ਸਾਡੇ ਸੰਬੰਧ ਵਿੱਚ ਬਚਨ ਹੈ ਵੀ ਭਾਈ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਦੀ ਹੀ ਸਿਫਤ ਕਰੋ। ਤੁਧ ਅੱਗੈ ਤੁਧ ਸਾਲਾਹੀ ਮੈਂ ਅੰਧੇ ਨਾਉ ਸੁਜਾਖਾ। ਉਹਦਾ ਨਾਮ ਜਪ ਕੇ ਅੰਨ੍ਹਾ ਵੀ ਸੁਜਾਖਾ ਹੋ ਜਾਂਦਾ ਹੈ। ਇਹ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੁਗਤੀ ਦੱਸ ਦਿੱਤੀ ਹੈ, ਹਨਾ, ਕਿ ਅੰਦਰਲੀਆਂ ਅੱਖਾਂ ਮਿਲਣੀਆਂ, ਸੁਜਾਖਾ ਕੀ, ਅੰਦਰੋਂ ਅੰਦਰੋਂ ਸੋਝੀ ਹੋ ਜਾਣੀ, ਅੰਦਰਲੀ ਅੱਖ ਪ੍ਰਾਪਤ ਹੋ ਜਾਣੀ। ਹੁਣ ਇਹਨੂੰ ਏਦਾਂ ਸਮਝ ਲਈਏ ਜੀ ਆਪਾਂ ਵੀ ਜਦੋਂ ਵੀ ਬਾਣੀ ਪੜ੍ਹਨੀ ਹੈ ਤੇ ਇੰਜ ਸਮਝਣਾ ਵੀ ਮੇਰੇ ਕੋਲ ਗੁਰੂ ਸਾਹਿਬ ਜੀ ਬਾਣੀ ਸੁਣਦੇ ਨੇ, ਜਾਂ ਕਥਾ ਆ ਜਾਂ ਕੀਰਤਨ ਹੈ। ਮਹਾਰਾਜ ਕੀਰਤਨ ਵੀ ਸੁਣਦੇ ਸੀ, ਕਥਾ ਵੀ ਸੁਣਦੇ ਸੀ ਸੱਚੇ ਪਾਤਸ਼ਾਹ ਜੀ। ਤੇ ਹਾਜ਼ਰ ਨਾਜ਼ਰ ਸਮਝ ਲਓ ਵੀ ਗੁਰੂ ਸਾਹਿਬ ਜੀ ਮਹਾਰਾਜ ਸੁਣਦੇ ਆ ਜੀ। ਇਹਦੇ ਨਾਲ ਅੰਦਰਲੇ ਨੇਤਰ ਖੁੱਲ੍ਹਦੇ ਨੇ ਜੀ, ਅੰਨ੍ਹੇ ਤੋਂ ਸੁਜਾਖੇ ਹੋ ਜਾਂਦੇ ਨੇ ਪਾਤਸ਼ਾਹ ਕਹਿੰਦੇ। ਤੇ ਫਿਰ ਐਸੀ ਵੀ ਬਿਰਤੀ ਆ ਜਾਂਦੀ, ਜਦੋਂ ਜਦੋਂ ਨਾ ਸੁਜਾਖਾ ਹੁੰਦਾ ਫੇਰ ਬਿਰਤੀ ਮਿਲਦੀ ਹੈ ਕਿ ਪਰਮਾਤਮਾ ਪਰਮੇਸ਼ਰ ਜਿਹੜਾ ਹਰ ਵਕਤ ਨਾਲ ਹੈ ਜੀ, ਅੰਦਰ ਵੀ ਹੈ ਤੇ ਬਾਹਰ ਵੀ ਹੈ। ਜਦੋਂ ਸੁਜਾਖਾ ਹੋ ਗਿਆ। ਤੇ ਜਦੋਂ ਉਹ ਅੱਖ ਨਹੀਂ ਮਿਲੀ, ਉਸ ਵਕਤ ਆਪਾਂ ਇਹ ਦਾ ਸਮਝ ਕੇ ਚੱਲਣਾ, ਮੰਨ ਕੇ ਚੱਲਣਾ। ਇੱਕ ਮੰਨ ਲਿਆ, ਇੱਕ ਦੇਖ ਲਿਆ, ਹਨਾ, ਮੰਨ ਲਿਆ, ਦੇਖ ਲਿਆ। ਮੰਨਣ ਤੋਂ ਬਿਨਾਂ ਸਮਝ ਨਹੀਂ ਆ ਸਕਦੀ ਜੀ। ਇਸ ਕਰਕੇ ਮੰਨ ਕੇ ਜਪਣਾ ਕਿ ਉਹ ਹਾਜ਼ਰ ਨਾਜ਼ਰ ਹੈ, ਇਸ ਗੱਲ ਦਾ ਖਿਆਲ ਰੱਖਣਾ। ਜੇਤਾ ਆਖਣ ਸਾਹੀ ਸਬਦੀ ਭਾਖਿਆ ਭਾਏ ਸੁਭਾਈ। ਜੇਤਾ ਆਖਣ ਸਾਹੀ ਸਬਦੀ, ਜਿਹੜੇ ਸ਼ਬਦ ਨੇ ਸਿਆਹੀ ਦੇ ਨਾਲ ਲਿਖੇ ਜਾਂਦੇ ਨੇ, ਹਨਾ। ਜਿੰਨੇ ਵੀ ਹੁਣ ਬਹੁਤ ਨੇ ਜਿਹੜੇ ਆਖਦੇ ਨੇ, ਉਹ ਜੋ ਸਿਆਹੀ ਦੇ ਨਾਲ ਜੋ ਲਿਖਿਆ ਹੋਇਆ ਉਹਨੂੰ ਪੜ੍ਹ ਪੜ੍ਹ ਕੇ ਆਖੀ ਜਾਂਦੇ ਨੇ, ਹਨਾ। ਜੇਤਾ ਆਖਣ ਸਾਹੀ ਸਬਦੀ ਭਾਖਿਆ ਭਾਏ ਸੁਭਾਈ। ਹੁਣ ਆਖਣੇ ਵਾਲੇ ਤਾਂ ਬਹੁਤ ਨੇ, ਜਿੱਦਾਂ ਵੇਦਾਂ ਦੇ ਵਿੱਚ ਗਿਆਨ ਆ ਜਾਂ ਗੁਰਬਾਣੀ ਕਿੰਨੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਿਖੀ ਹੋਈ ਹੈ ਜੀ, ਭਗਤਾਂ ਦੀ ਬਾਣੀ ਗੁਰੂ ਕੀ ਬਾਣੀ ਹੈ। ਸੋ ਇਹ ਜੋ ਅਸੀਂ ਵੇਖਦੇ ਹਾਂ, ਜੋ ਸ਼ਬਦ ਨੇ ਉਹ ਸਿਆਹੀ ਦੇ ਨਾਲ ਕਾਗਜ਼ ਤੇ ਲਿਖੇ ਹੋਏ ਨੇ। ਪਰ ਪਾਤਸ਼ਾਹ ਕਹਿੰਦੇ ਭਾਖਿਆ ਭਾਏ ਸੁਭਾਈ। ਅਗਰ ਉਹ ਲਿਖੇ ਹੋਏ ਸ਼ਬਦਾਂ ਨੂੰ ਪ੍ਰੇਮ ਦੇ ਨਾਲ ਪੜ੍ਹੀਏ, ਹਨਾ, ਪ੍ਰੇਮ ਦੇ ਨਾਲ ਪੜ੍ਹੀਏ ਤੇ ਅੰਦਰੋਂ ਸ੍ਰੇਸ਼ਟ ਪ੍ਰੇਮ ਜਾਗਦਾ ਜੀ। ਜਿਹੜਾ ਪ੍ਰੇਮ ਦੇ ਨਾਲ ਇਹਨਾਂ ਸ਼ਬਦਾਂ ਨੂੰ ਪੜ੍ਹਦਾ ਸੁਣਦਾ, ਉਹ ਪਰਮਾਤਮਾ ਪਰਮੇਸ਼ਰ ਨੂੰ ਪਾਉਂਦਾ, ਉਹ ਚੰਗਾ ਲੱਗਦਾ ਜੀ। ਬਾਕੀ ਜੇਥਾ ਆਖਣ ਸਾਹੀ ਸਬਦੀ, ਸਾਹੀ ਕਾਲੇ ਨੂੰ ਵੀ ਕਹਿੰਦੇ ਨੇ ਜੀ। ਸਾਹੀ ਜੋ ਵੀ ਬੰਦੇ ਦੇ ਪਾਪ ਹੁੰਦੇ ਨੇ ਨਾ, ਉਹ ਸਾਹੀ ਸਾਹੀ ਭਾਵ ਜੋ ਪਾਪ ਹੁੰਦੇ ਨੇ ਸਬਦੀ ਉਹ ਲਿਖੇ ਜਾਂਦੇ ਨੇ ਜੀ। ਉਹ ਸ਼ਬਦੀ ਦਾ ਤਾਂ ਲਿਖਿਆ ਜਾਣਾ। ਭਾਖਿਆ ਭਾਏ ਭਾਈ, ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪ੍ਰੇਮ ਦੇ ਨਾਲ ਭਾਈ ਉਹਨੂੰ ਚੇਤੇ ਕਰੋ, ਉਹਨੂੰ ਜਪੋ ਤੇ ਉਹ ਸਾਰੇ ਹੀ ਖਤਮ ਹੋ ਜਾਂਦੇ ਨੇ। ਤੇ ਸੋ ਕਿ ਪ੍ਰਮਾਤਮਾ ਪਰਮੇਸ਼ਰ ਦੇ ਉਹ ਪਿਆਰ ਵਾਲੇ ਹੋ ਜਾਂਦੇ ਨੇ, ਜਿਹੜੇ ਕਹਿੰਦੇ ਜਿਹਨੇ ਪ੍ਰੇਮ ਕਿਉ ਨਹੀਂ ਤੇ ਨਹੀਂ ਪ੍ਰਭ ਪਾਇਓ ਜੀ। ਤੇ ਸੋ ਉਂਝ ਦੋਨੇ ਹੀ ਅੱਖਰ ਠੀਕ ਨੇ ਜੀ, ਜਿਹੜੇ ਪਾਪ ਖਤਮ ਹੀ ਉਹਨੂੰ ਉਹਦਾ ਨਾਮ ਉਚਾਰਨ ਨਾਲ ਹੋਣੇ ਨੇ। ਤੇ ਬਾਕੀ ਅੱਖਰ ਜਿਹੜੇ ਸਾਨੂੰ ਲਿਖੇ ਹੋਏ ਮਿਲਦੇ ਨੇ ਉਹਨਾਂ ਨੂੰ ਪਿਆਰ ਦੇ ਨਾਲ ਪੜ੍ਹੋ, ਉਹਨਾਂ ਨੂੰ ਪਿਆਰ ਦੇ ਨਾਲ ਪੜ੍ਹੋ ਸੁਣੋ ਤੇ ਅੰਦਰੋਂ ਸ੍ਰੇਸ਼ਟ ਪਿਆਰ ਜਾਗਦਾ ਜੀ। ਨਾਨਕ ਬਹੁਤਾ ਇਹੋ ਆਖਣ ਸਭ ਤੇਰੀ ਵਡਿਆਈ। ਹਾਂ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਭਈ ਸਾਡਾ ਤਾਂ ਇਹੋ ਹੀ ਆਖਣਾ ਹੈ ਵੀ ਜਿੰਨੇ ਵੀ ਹਨ ਸਾਰੇ ਤੇਰੀ ਵਡਿਆਈ ਕਰਦੇ ਨੇ। ਠੀਕ ਆ, ਪ੍ਰੇਮ ਦੇ ਨਾਲ ਉਹਨੂੰ ਜਪਣਾ ਜਾਂ ਪ੍ਰੇਮ ਦੇ ਨਾਲ ਉਹਨੂੰ ਯਾਦ ਕਰਨਾ, ਸੋ ਉਹਦੇ ਨਾਲ ਪ੍ਰਾਪਤੀ ਬਹੁਤ ਹੈ ਜੀ। ਜੇ ਕੋਈ ਪ੍ਰੇਮ ਦੇ ਨਾਲ ਨਹੀਂ ਵੀ ਯਾਦ ਕਰਦਾ, ਕਰਦੇ ਤਾਂ ਤੇਰੀ ਵਡਿਆਈ ਨੇ ਨਾ, ਸਭ ਤੇਰੀ ਵਡਿਆਈ। ਨਾਨਕ ਬਹੁਤਾ ਇੱਕ ਇਹੋ ਆਖਣ ਸਭ ਤੇਰੀ ਵਡਿਆਈ, ਤੇਰੀ ਵਡਿਆਈ ਕੀਤੀ ਹੀ ਚੰਗੀ ਲੱਗਦੀ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਰਤੇ ਪੁਰਖ ਦੀ ਵਡਿਆਈ ਕਰਨ ਵਾਸਤੇ ਹੀ ਬਹੁਤ, ਕਿਉਂਕਿ ਹੋਰ ਵੀ ਗੱਲਾਂ ਅਸੀਂ ਬਹੁਤ ਬਹੁਤ ਬੋਲਦੇ ਹਾਂ, ਅਸੀਂ ਥੋੜਾ ਕੁਝ ਬੋਲਦੇ ਹਾਂ, ਪਰ ਆਪਣੇ ਜੋ ਬੋਲਬਾਣੀ ਆ, ਜੋ ਵੀ ਅਸੀਂ ਗੱਲਾਂ ਬਾਤਾਂ ਕਰਦੇ, ਉਹਦੇ ਵਿੱਚ ਬਹੁਤਾ ਆਖਣ ਜਿਹੜਾ ਹੋਣਾ ਚਾਹੀਦਾ ਨਾ, ਜ਼ਿਆਦਾਤਰ ਜਿਹੜੀ ਮਾਤਰਾ ਹੋਣੀ ਚਾਹੀਦੀ ਪਰਮਾਤਮਾ ਦੀ ਵਡਿਆਈ ਚਾਹੀਦੀ ਹੈ। ਕਹਿੰਦੇ ਸਭ ਤੇਰੀ ਵਡਿਆਈ। ਮਹੱਲਾ ਪਹਿਲਾ। ਜਾਂ ਨਾ ਸਿਆਹ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ।
ਜਦੋਂ ਇਹਦੀ ਹੋਂਦ ਨਹੀਂ ਸੀ, ਜਾਂ ਨਾ ਸਿਆ, ਜਦੋਂ ਇਹ ਜੀਵ ਨਹੀਂ ਸੀ, ਜਦੋਂ ਇਹਨੂੰ ਸਰੀਰ ਨਹੀਂ ਸੀ ਮਿਲਿਆ, ਉਦੋਂ ਕਿੱਥੇ ਸੀ? ਹੋਂਦ ਸੀ ਪਰ ਇਹ ਸਰੀਰ ਹੈ ਨਹੀਂ ਸੀ ਜੀ, ਪਾਣੀ ਦਾ ਬੁਦਬੁਦਾ ਸੀਗਾ ਜੀ, ਮਾਤਾ ਦੇ ਗਰਭ ਦੇ ਵਿੱਚ ਸੀਗਾ ਤੇ ਉੱਥੇ ਪਲਦਾ ਸੀਗਾ ਜੀ ਮਾਤਾ ਦੇ ਗਰਭ ਦੇ ਵਿੱਚ। ਤੇ ਉਹ ਕਿਹੜੀ ਚਾਕਰੀ ਕਰਦਾ ਸੀਗਾ, ਕਿਹੜਾ ਇਹਨੂੰ ਰਿਜ਼ਕ ਮਿਲਦਾ ਸੀਗਾ ਜੀ, ਕੀ ਕੰਮ ਕਰਦਾ ਸੀਗਾ ਜੀ? ਪੂਰੀ ਤਰ੍ਹਾਂ ਦੀ ਪਰਵਰਿਸ਼ ਹੋਈ ਆ ਮਾਤਾ ਦੇ ਗਰਭ ਦੇ ਵਿੱਚ। ਕੀ ਕੰਮ ਕੀਤਾ, ਕਿਹੜੀ ਚਾਕਰੀ ਕੀਤੀ ਇਸਨੇ? ਪਰਮਾਤਮਾ ਪਰਮੇਸ਼ਰ ਨੇ ਉੱਥੇ ਵੀ ਇਸ ਦੀ ਪਰਵਰਿਸ਼ ਕੀਤੀ। ਜਾਂ ਜੰਮੇ ਕਿਆ ਕਾਰ। ਅੱਛਾ, ਜਦੋਂ ਚਲੋ ਅੰਦਰ ਤਾਂ ਮਹਾਰਾਜ ਪਰਮਾਤਮਾ ਪਰਮੇਸ਼ਰ ਨੇ ਰੱਖਿਆ ਕੀਤੀ, ਜਦੋਂ ਜਨਮ ਲੈ ਲਿਆ, ਜਨਮ ਲੈਂਦਿਆਂ ਸਾਰੇ ਤਾਂ ਨਹੀਂ ਨਾ ਕੋਈ ਕੰਮ ਕਰਨ ਲੱਗ ਪਿਆ। ਜਦੋਂ ਜੰਮਿਆ ਤੇ ਉਸ ਵਕਤ ਉਹਦੇ ਮੁਖ ਦੇ ਵਿੱਚ ਰਿਜ਼ਕ ਆਇਆ, ਉਹਨੂੰ ਦੁੱਧ ਮਿਲਿਆ। ਇਹ ਥੋੜੀ ਵੀ ਜੰਮਦਿਆਂ ਸਾਰੀ ਉਹਨੇ ਆਪਣੇ ਰਿਜ਼ਕ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਪਰਮੇਸ਼ਰ ਨੇ ਉਹਦੇ ਵਾਸਤੇ ਉਹਦਾ ਰਿਜ਼ਕ ਜਿਹੜਾ ਉਹ ਰੱਖਿਆ ਹੋਇਆ ਸੀ, ਉਹ ਮਿਲਿਆ ਜੀ। ਸਾਰਾ ਆਪਾਂ ਨੂੰ ਇਸ ਗੱਲ ਦਾ ਪਤਾ ਵੀ ਕਿਵੇਂ ਬੱਚੇ ਦਾ ਜਨਮ ਹੁੰਦਾ, ਕਿਵੇਂ ਬੱਚੇ ਦੀ ਪਰਵਰਿਸ਼ ਹੁੰਦੀ ਹੈ ਜੀ। ਸਭ ਕਾਰਨ ਕਰਤਾ ਕਰੇ, ਦੇਖੈ ਵਾਰੋ ਵਾਰ। ਸੋ ਦੇਖੋ, ਇਹ ਸਾਰਾ ਕੁਝ ਕਾਰਨ ਸੰਸਾਰ ਹੋ ਗਿਆ। ਕਾਰਨ ਸੰਸਾਰ ਨੂੰ ਕਹਿੰਦੇ ਆ। ਇਹ ਸਾਰਾ ਸੰਸਾਰ ਉਹ ਕਰਤਾ ਪੁਰਖ ਕਰਦਾ, ਉਹ ਉਹਦੀ ਚਾਰ ਖਾਣੀਆਂ ਨੇ ਬਣਾਈਆਂ ਹੋਈਆਂ ਨੇ। ਮਨੁੱਖ ਦੀ ਜਿਹੜੀ ਰਚਨਾ ਜਿੱਦਾਂ ਉਹ ਕਰਦਾ, ਇੱਕ ਮਨੁੱਖ ਜਾਤੀ ਦੀ ਰਚਨਾ ਦੇਖ ਲਓ ਕਿੱਦਾਂ ਕਰਦਾ ਜੀ। ਤੇ ਇਹ ਥੋੜੀ ਵੀ ਰਚਨਾ ਕਰਕੇ ਤਾਂ ਉਹ ਉਹਦੀ ਦੇਖਭਾਲ ਹੀ ਨਹੀਂ ਕਰਦਾ। ਨਹੀਂ ਕਹਿੰਦੇ ਦੇਖੋ ਵਾਰੋ ਵਾਰ, ਦੇਖਿਆ ਵਾਰੋ ਵਾਰ, ਬਾਰ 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 ਆਪਣੀ ਕੀਤੀ ਹੋਈ ਰਚਨਾ ਨੂੰ ਉਹ ਵੇਖਦਾ। ਜਦੋਂ ਉਹ ਰਚਨਾ ਵੀ ਕਰਦਾ, ਉਦੋਂ ਵੀ ਆਪਣੀ ਹੋਰ ਹੀ ਰਚਨਾ ਨੂੰ ਉਹ ਵੇਖਦਾ ਹੈ ਜੀ। ਮੰਨ ਲਓ ਅਸੀਂ ਉਹਦੀ ਨਿਗਰਾਨੀ 'ਚ, ਜਦੋਂ ਨਹੀਂ ਸੀ ਜਨਮ ਲਿਆ ਉਦੋਂ ਵੀ ਉਹਦੀ ਨਿਗਰਾਨੀ ਵਿੱਚ, ਜਨਮ ਲੈ ਲਿਆ ਉਹਦੀ ਨਿਗਰਾਨੀ ਦੇ ਵਿੱਚ। ਤੇ ਹੁਣ ਸਾਨੂੰ ਲੱਗਦਾ ਵੀ ਅਸੀਂ ਕੁਝ ਕਰ ਸਕਦੇ ਹਾਂ, ਕਿਉਂਕਿ ਸਰੀਰ ਵੱਡਾ ਹੋਣ ਦੇ ਨਾਲ ਬੁੱਧੀ ਵੀ ਵਿਕਸਿਤ ਹੋ ਜਾਂਦੀ ਹੈ, ਅੰਗ ਪੈਰ ਸਾਰੇ ਇਹਦੇ ਵੱਡੇ ਹੋਣ ਲੱਗ ਪੈਂਦੇ ਆ। ਇਹਨੂੰ ਤਾਂ ਖੁੱਲ੍ਹਾ ਛੱਡਿਆ ਸੀ ਵੀ ਤੂੰ ਹੁਣ ਵੀ ਤੈਨੂੰ ਸਰੀਰ ਮਿਲ ਗਿਆ, ਤੈਨੂੰ ਬੁੱਧੀ ਵਿਕਸਿਤ ਮਿਲ ਗਈ ਆ, ਮਨ ਮਿਲ ਗਿਆ ਤੈਨੂੰ, ਤੂੰ ਬੰਦਗੀ ਕਰ, ਹਨਾ, ਬੰਦਗੀ ਕਰ। ਪਰ ਨਹੀਂ, ਇਹ ਫੇਰ ਪੁੱਠੇ ਪਾਸੇ ਲੱਗ ਗਿਆ ਜੀ। ਇਹ ਫੇਰ ਕੀ ਕਰਨ ਲੱਗ ਪਿਆ? ਜਦੋਂ ਇਹਨੂੰ ਸਰੀਰ ਮਿਲ ਗਿਆ ਤੇ ਬੁੱਧੀ ਵਿਕਸਿਤ ਹੋ ਗਈ, ਤੇ ਬਣਨਾ ਤਾਂ ਚਾਕਰ ਸੀ ਪਰਮੇਸ਼ਰ ਦਾ, ਹਨਾ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਤੇ ਉਹਦੀ ਜਿਹੜੀ ਚਾਕਰੀ ਕਰਨੀ ਸੀ ਨਿਰੰਕਾਰ ਦੀ, ਉਹ ਤੋਂ ਨੱਸਿਆ। ਫਿਰ ਉਹ ਕਹਿੰਦੇ ਜਾ ਨੱਸਿਆ ਕਿਆ ਚਾਕਰੀ। ਹੁਣ ਇਹੀ ਸ਼ਬਦ ਜਿਹੜਾ ਨਾ, ਪਹਿਲਾਂ ਨਾ ਸਿਆ ਕਰਕੇ ਪੜ੍ਹ ਲਿਆ, ਹੁਣ ਨੱਸਿਆ ਇਕੱਠਾ ਇਕੱਠਾ ਪੜ੍ਹ ਲਓ, ਕਿਉਂਕਿ ਸਾਰੀ ਪਦਛੇਦ ਤਾਂ ਜਿੱਦਾਂ ਮੰਨ ਲਓ ਬੀੜ ਬਾਅਦ ਵਿੱਚ ਹੋਈ ਆ ਸਾਰੀ, ਲੜੀਵਾਰੀ ਬੀੜ ਸੀ, ਤੇ ਇਸ ਕਰਕੇ ਇਹਦੇ ਵਿੱਚ ਬੜੇ ਐਸੇ ਗੁੱਝੇ ਭੇਦ ਤੇ ਜਿਹੜੇ ਬੰਦਗੀ ਵਾਲੀਆਂ ਰੂਹਾਂ ਨੇ, ਉਹਨਾਂ ਨੇ ਬੜੇ ਗੁੱਝੇ ਭੇਦ ਜਿਹੜੇ ਪ੍ਰਗਟ ਕੀਤੇ ਹੋਏ ਨੇ। ਇਹਨੂੰ ਨੱਸਿਆ ਕਰਕੇ ਬਾਹਰ ਕਹਿੰਦੇ ਜਿਹੜਾ ਨੱਸਿਆ ਹੀ ਜਾਂਦਾ ਉਹ ਕਾਹਦਾ ਚਾਕਰ ਹੋਇਆ ਵੀ? ਚਾਕਰ ਤਾਂ ਉਹ ਹੁੰਦਾ ਜਿਹੜਾ ਆਪਣਾ ਜਿਹੜਾ ਸਿਰ ਆ ਨਾ, ਫਿਰ ਉਖਲੀ ਵਿੱਚ ਦੇ ਲੈਂਦਾ ਜੀ। ਜਿੱਦਾਂ ਮਰਜ਼ੀ ਸਿਰ ਤੇ ਕੁੰਡੇ ਪੈਣ ਤੇ ਸਿਰ ਦੇਤਾ ਆਪਣਾ, ਉਹ ਸਿਰ ਲੈ ਲਵੇ, ਸਿਰ ਫੇਹ ਦੇਵੇ, ਜੋ ਮਰਜ਼ੀ ਕਰ ਦੇਵੇ ਜੀ। ਚਾਕਰ ਤਾਂ ਹੁੰਦੇ ਨੇ, ਜਿਹੜਾ ਨੱਸੇ ਹੀ ਕਿਉਂ ਕਾਹਦਾ ਚਾਕਰ ਹੈ? ਹੈਂ? ਜਾਂ ਜੰਮੇ ਕਿਆ ਕਾਰ, ਨੱਸਦਾ ਕਦੋਂ? ਜਦੋਂ ਜੰਮਿਆ ਨਹੀਂ ਹੁੰਦਾ ਜੀ, ਹਨਾ। ਜਦੋਂ ਹੁਣ ਪਾਣੀ ਹੈ, ਪਾਣੀ ਹੈ, ਜਿਹਦਾ ਮਨ ਜੇ ਤਾਂ ਪਵਨ ਆ, ਮਨ ਜੇ ਪਵਨ ਆ, ਪਾਣੀ ਤੋਂ ਵੀ ਕਹਿੰਦੇ ਪਤਲਾ ਮਨ ਆ, ਇਹ ਨੱਸ ਜਾਂਦਾ ਜੀ, ਇਹ ਠਹਿਰਦਾ ਨਹੀਂ ਹੈ, ਇਹ ਠਹਿਰਦਾ ਨਹੀਂ ਹੈ। ਤੇ ਹੁਣ ਜਦੋਂ ਇਹ ਜੰਮ ਜਾਂਦਾ, ਬਰਫ਼ ਬਣ ਜਾਂਦਾ, ਜਾਂ ਜੰਮੇ ਕਿਆ ਕਾਰ, ਫਿਰ ਤਾਂ ਹੁਕਮ ਵਿੱਚ ਆ ਗਿਆ ਜੀ। ਜਦੋਂ ਜੰਮ ਗਿਆ ਪਾਣੀ, ਬਰਫ਼ ਬਣ ਗਿਆ, ਫਿਰ ਤਾਂ ਹੁਕਮ ਦੇ ਵਿੱਚ ਹੁਣ। ਤੇ ਉਹ ਅਸਲ ਵਿੱਚ ਚਾਕਰ ਹੁੰਦਾ ਜੀ, ਉਹ ਚਾਕਰ ਹੁੰਦਾ। ਸੋ ਇਹ ਨਾ ਜਿੱਦਾਂ ਆਪਣੇ ਆਪ ਨੂੰ ਸਮਝਾਉਣ ਵਾਸਤੇ ਸਾਰੀਆਂ ਗੱਲਾਂ ਨੇ ਵੀ ਮਨ ਨੂੰ ਪਵਨ ਨਹੀਂ ਰਹਿਣ ਦੇਣਾ, ਪਾਣੀ ਨਹੀਂ ਰਹਿਣ ਦੇਣਾ, ਇਹ ਜੰਮਣਾ ਚਾਹੀਦਾ। ਜਦੋਂ ਇਹ ਜੰਮ ਜਾਊਗਾ, ਜਾਂ ਹਿਵੈ ਘਰ ਜੰਮੂ ਤਾਂ ਹਿਵੈ ਘਰ ਬਣਨਾ, ਫੇਰ ਹੀ ਬਰਫ਼ ਦਾ ਘਰ ਬਣਨਾ, ਫੇਰ ਹੀ ਸ਼ਾਂਤੀ ਹੋਣੀ ਹੈ। ਤੇ ਜੇ ਜੰਮਿਆ ਹੀ ਨਹੀਂ ਤਾਂ ਫਿਰ ਸ਼ਾਂਤੀ ਕਰੀ, ਠੰਡ ਕਾਹਦੀ ਫਿਰ? ਇਹ ਤਾਂ ਨਾ, ਇਹ ਸਾਰਾ ਕੁਝ ਕਰਤਾ ਹੀ ਕਰਦਾ। ਦੇਖੈ ਵਾਰੋ ਵਾਰ, ਅਵਸਥਾ ਵੀ ਉਹ ਚੈੱਕ ਕਰਦਾ ਹੀ ਹੈ, ਮੇਰਾ ਜਿਹੜਾ ਸੇਵਕ ਹੈ, ਮੇਰਾ ਭਗਤ ਹੈ, ਸੋ ਇਹ ਕੀ ਮੰਗਦਾ, ਕੀ ਕਰਦਾ, ਉਹ ਸਭ ਕੁਝ ਦੇਖਦਾ। ਜੇ ਚੁੱਪੈ ਜੇ ਮੰਗਿਐ, ਦਾਤ ਕਰੇ ਦਾਤਾਰ। ਹੁਣ ਇਹ ਵੀ ਬੜੀ ਹੈਰਾਨਗੀ ਦੀ ਗੱਲ ਹੈ, ਮਹਾਰਾਜ ਕਹਿੰਦੇ ਚੁੱਪ ਕਰਕੇ ਮੰਗੋ। ਹੁਣ ਸਾਡੇ ਵਰਗੇ ਕਹਿੰਦੇ ਮਹਾਰਾਜ ਜਦੋਂ ਮੰਗਣਾ ਤਾਂ ਬੋਲਣਾ ਤਾਂ ਪੈਣਾ ਹੀ ਹੈ, ਹਨਾ। ਬੋਲ ਉਹ ਫੇਰ ਪਤਾ ਲੱਗਦਾ ਭਾਈ ਉਹ ਬੋਲਦੇ ਕਰਕੇ ਸਾਨੂੰ ਦਾਤਾਂ ਨਹੀਂ ਮਿਲਦੀਆਂ। ਅਸੀਂ ਬੋਲਦੇ ਨਾ, ਬਹੁਤਾ ਬੋਲੇ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਕੋਈ। ਕਹਿੰਦੇ ਚੁੱਪ ਕਰਕੇ ਮੰਗੋ, ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੁੱਪ ਕਰਕੇ ਮੰਗਣ ਦਾ ਹੁੰਦਾ ਸਿਸਟਮ ਵੀ ਭਾਣੇ ਦੇ ਵਿੱਚ ਆ ਜਾਓ ਜੀ, ਰੌਲੀ ਨਾ ਪਾਓ। ਪਹਿਲਾਂ ਤਾਂ ਆਪਾਂ ਇੰਨਾ ਕੁ ਦੇਖ ਲਓ ਨਾ, ਵੀ ਇਹਨੂੰ ਵੀ ਦੱਸ ਦਿਓ, ਇਹਨੂੰ ਵੀ ਕਹਿ ਦਿਓ, ਇਹਨੂੰ ਵੀ ਕਹਿ ਦਿਓ, ਸਾਰੇ ਪਾਸੇ ਰੌਲੀ ਪਾਈ ਜਾਣੀ ਹੈ। ਤੇ ਪਹਿਲਾਂ ਤਾਂ ਉਸ ਚੀਜ਼ ਕੰਟਰੋਲ ਕਰੋ ਜੀ। ਜਦੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰ ਦਿੱਤੀ ਤਾਂ ਇੱਧਰ ਉੱਧਰ ਦੱਸਣ ਦੀ ਲੋੜ ਨਹੀਂ ਹੈ, ਕੋਈ ਜ਼ਰੂਰਤ ਨਹੀਂ ਹੁੰਦੀ। ਉਹ ਚੁੱਪ ਕਰਕੇ ਮੰਗ ਲਿਆ, ਹਨਾ। ਉਂਝ ਵੀ ਅੱਜ ਕੱਲ੍ਹ ਆਪਾਂ ਜਿੱਦਾਂ ਕਹਿੰਦੇ ਭਾਈ ਜਿਹੜਾ ਚੁੱਪ ਕਰਕੇ ਕੰਮ ਕਰ ਲੈਣਾ ਹੋ ਜਾਂਦਾ, ਰੌਲੀ ਪਾਉਂਦੇ ਕੰਮ ਕਦੀ ਕੰਮ ਦੀ ਹੁੰਦਾ ਹੀ ਨਹੀਂ।
ਤੇ ਆਹ ਪਰਮਾਰਥ ਵਿੱਚ ਦੇਖ ਲਓ, ਜੇ ਚੁੱਪ ਕਰਕੇ ਮੰਗ ਲਈਏ ਦਾਤ ਮਿਲ ਜਾਂਦੀ ਹੈ। ਰੌਲੀ ਪਾਵਾਂਗੇ ਕੱਖ ਨਹੀਂ ਮਿਲਦਾ ਫਿਰ। ਚੁੱਪ ਕਰਕੇ ਮੰਗੋ। ਬਾਕੀ ਆਪਣੇ ਦੁੱਖਾਂ ਦੀ ਰੌਲੀ ਨਾ ਪਾਓ, ਹਨਾ, ਮੰਗੋ ਚੁੱਪ ਕਰਕੇ, ਚੁੱਪ ਕਰਕੇ ਮੰਗੋ। ਜਦ ਪਤਾ ਵੀ ਜਦੋਂ ਦਾਤ ਮਿਲ ਜਾਣੀ ਦੁੱਖ ਰਹਿਣਾ ਹੀ ਨਹੀਂ। ਜਦੋਂ ਦਾਤ ਮਿਲ ਗਈ ਨਾ, ਉਹਨੇ ਆਪਣੀ ਦਾਤ ਬਖਸ਼ਿਸ਼ ਕਰਤੀ, ਕਿਉਂਕਿ ਦਾਤ ਹੀ ਐਸੀ ਮੰਗ ਲਈ, ਹਮੇਸ਼ਾ ਲਈ ਚੁੱਪ ਕਰ ਜਾਣਾ। ਇਹ ਦਾਤ ਨਾਮ ਦੀ ਚੁੱਪ ਕਰਕੇ ਹੀ ਮੰਗਣੀ ਪੈਂਦੀ ਹੈ ਜੀ, ਰੌਲੀ ਪਾ ਕੇ ਨਹੀਂ ਮਿਲਦੀ ਜੀ। ਮਹਾਰਾਜ ਦੀਆਂ ਸੱਚੇ ਪਾਤਸ਼ਾਹ ਦੇ ਬਾਰੇ ਬਾਰੇ ਜਾਈਏ, ਉਹ ਦਾਤਾ ਦਾਤਾਂ ਦਿੰਦਾ ਜੀ। ਇੱਕ ਦਾਤਾ ਸਭ ਮੰਗਤੇ, ਫਿਰ ਦੇਖੈ ਹੈ ਆਕਾਰ। ਕਹਿੰਦੇ ਦਾਤਾ ਤਾਂ ਇੱਕੋ ਹੀ ਹੈ, ਅਸੀਂ ਸਾਰੇ ਹੀ ਮੰਗਤੇ ਹਾਂ, ਸਾਰੇ ਹੀ ਮੰਗਤੇ। ਤੇ ਉਹ ਦਾਤਾਂ ਦਿੰਦਾ, ਦਾਤਾਂ ਦੇ ਕੇ ਫਿਰ ਦੇਖਦਾ ਵੀ ਹੈ ਜੀ। ਫਿਰ ਦੇਖੈ ਹੈ ਆਕਾਰ, ਸਭਨਾਂ ਨੂੰ ਵੇਖਦਾ ਜੀ, ਸਭਨਾਂ ਨੂੰ ਵੀ ਦੇਖਦਾ। ਭਾਈ ਜਿਹਨੂੰ ਦਾਤ ਦਿੱਤੀ ਹੈ ਉਹਨੂੰ ਦਾਤ ਵਰਤਣੀ ਵੀ ਆਈ ਹੈ। ਜਿੱਦਾਂ ਬੱਚੇ ਨੂੰ ਕੋਈ ਚੀਜ਼ ਆਪਾਂ ਦੇ ਦਈਏ ਤੇ ਆਪਾਂ ਦੇਖਦੇ ਵੀ ਇਹਨੂੰ ਉਹ ਵਰਤਣੀ ਵੀ ਆਉਂਦੀ ਹੈ, ਫਿਰ ਵਰਤਣੀ ਵੀ ਸਿਖਾਲਦੇ ਆ। ਦਾਤ ਦੇ ਕੇ ਵੀ ਉਹ ਵੇਖਦਾ ਆ ਵੀ ਦਾਤ ਮੰਗ ਤਾਂ ਲਈ ਸਾਡੀ ਜਿੱਦਾਂ ਕਹਿ ਲਓ ਔਕਾਤ ਹੀ ਨਹੀਂ ਹੁੰਦੀ, ਅਸੀਂ ਦਾਤ ਕੇ ਵੇਲੇ ਬਹੁਤ ਵੱਡੀ ਮੰਗ ਲੈਂਦੇ ਹਾਂ। ਸਹਿਜੇ ਕਿਤੇ ਰੱਬ ਪਰਮਾਤਮਾ ਪਰਮੇਸ਼ਰ ਪਹਿਲੋਂ ਯੋਗ ਬਣਾਉਂਦਾ ਫੇਰ ਦਾਤ ਦਿੰਦਾ। ਜਿੰਨਾ ਚਿਰ ਅਸੀਂ ਯੋਗ ਨਹੀਂ ਹੁੰਦੇ ਓਨਾ ਚਿਰ ਉਹ ਦਾਤ ਨਹੀਂ ਦਿੰਦਾ। ਜਦੋਂ ਯੋਗ ਹੋ ਜਾਈਦਾ ਫੇਰ ਉਹ ਦਾਤ ਦਿੰਦਾ। ਪਰ ਯੋਗ ਵੀ ਹੋ ਗਿਆ ਫੇਰ ਵੀ ਉਹ ਸਾਡੀ ਪਰਵਰਿਸ਼ ਕਰਦਾ, ਦੇਖਦਾ ਹੈ ਜੀ, ਠੀਕ ਨੀ। ਸੋ ਇਸ ਕਰਕੇ ਵਸਤੂ ਭਾਂਡੇ ਵਿੱਚ ਪਾਉਣੀ ਕਿਤੇ ਛੋਟੀ ਜਿਹੀ ਗੱਲ ਥੋੜ੍ਹੀ ਹੁੰਦੀ। ਜਿਹੜੀ ਦਾਤ ਅਸੀਂ ਮੰਗਦੇ ਹਾਂ, ਜਦੋਂ ਸੋਝੀ ਪੈ ਜਾਂਦੀ, ਮੰਗਣੀ ਤਾਂ ਉਹੀ ਦਾਤ ਹੁੰਦੀ ਹੈ, ਮੰਗਣੀ ਤਾਂ ਉਹੀ ਦਾਤ ਹੁੰਦੀ। ਪਰ ਇੱਥੇ ਵੀ ਗੁਰੂ ਸਾਹਿਬ ਜੀ ਕਹਿੰਦੇ ਭਾਈ ਉਹ ਦੇਖਦਾ, ਇੱਕ ਦਾਤਾ ਸਭ ਮੰਗਤੇ ਫਿਰ ਦੇਖੈ ਹੈ ਆਕਾਰ। ਨਾਨਕ ਏਵੈ ਜਾਣੀਐ ਜੀਵੈ ਦੇਵਨਹਾਰ। ਸੱਚੇ ਪਾਤਸ਼ਾਹ ਜੀ ਕਹਿੰਦੇ ਅਸੀਂ ਦੇਖ ਲਓ ਸਾਰੇ ਜਾਣੇ ਜਿੰਨੇ ਅਸੀਂ ਮੰਗਤੇ ਆ, ਖਾਂਦਿਆਂ ਖਾਂਦਿਆਂ ਮੂੰਹ ਪੁੱਠਾ ਪੈ ਜਾਂਦੇ ਆ ਮੰਗ। ਜੁੱਗਾਂ ਜੁਗੰਤਰਾਂ ਤੋਂ ਦਾਤਾਂ ਮੰਗਣੇ ਵਾਲੇ ਮੰਗੀ ਜਾ ਰਹੇ ਨੇ, ਮਰਦੇ ਜਾ ਰਹੇ ਨੇ, ਮਰਦੇ ਜਾ ਰਹੇ ਨੇ। ਪਰ ਉਹ ਜਿਹੜਾ ਦੇਣੇ ਵਾਲਾ ਉਹ ਜਿਉਂਦਾ ਹੀ ਹੈ ਜੀ, ਉਹਨੇ ਨਹੀਂ ਮਰਨਾ। ਉਹ ਜੀਵੈ ਦੇਵਨਹਾਰ, ਹਰ ਵਕਤ ਕਹਿ ਨਵਾਂ ਨਵਾਂ ਨਰੋਆ ਸਤਿਗੁਰ ਮੇਰਾ ਨੀਤ ਨਵਾਂ। ਉਹ ਕਿੱਥੇ ਜਾਂਦਾ, ਉਹ ਨਹੀਂ ਮਰਦਾ ਜੀ। ਕਹਿੰਦੇ ਜੀਵੈ ਦੇਵਨਹਾਰ। ਪੌੜੀ। ਨਾਇ ਮੰਨਿਆ ਸੁਰਤ ਊਪਜੈ।
ਨਾਏ ਮਤ ਹੋਈ, ਨਾਮੇ ਮਤ ਹੋਈ। ਨਾਮ ਨੂੰ ਮੰਨਣ ਦੇ ਨਾਲ, ਭਾਵ ਹੁਕਮ ਨੂੰ ਮੰਨਣ ਦੇ ਨਾਲ ਸੁਰਤ ਊਪਜੈ। ਜਿਹੜੀ ਸੁਰਤੀ ਹੈ ਨਾ ਇਹਦੀ ਜਿੱਦਾਂ ਕਾਇਮ ਹੋ ਜਾਂਦੀ ਹੈ, ਸੁਰਤੀ ਵਾਲਾ ਹੋ ਜਾਂਦਾ ਜੀ। ਨਾਮੇ ਮਤ ਹੋਈ, ਨਾਮ ਵਾਲੀ ਮੱਤ ਹੋ ਜਾਂਦੀ ਹੈ ਜੀ। ਮਤਲਬ ਨਾਮ ਵਾਲੀ ਮੱਤ ਹੋ ਗਈ ਵੀ ਹਾਂ ਵੀ ਇਹਨੂੰ ਹੁੰਦਾ ਵੀ ਨਾਮ ਵਾਲੀ ਮੱਤ ਦਾ ਇਹ ਹੋ ਗਿਆ ਵੀ ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਤੇ ਬਿਨਾਂ ਹੋਰ ਕੋਈ ਗੱਲਬਾਤ ਨਹੀਂ ਕਰਨੀ। ਮੱਤ ਉਹੀ ਗੁਰੂ ਵਾਲੀ ਮੱਤ, ਇੱਥੇ ਨਾਮ ਵਾਲੀ ਮੱਤ ਕਹਿ ਦਿੱਤਾ, ਗੁਰੂ ਵਾਲੀ ਮੱਤ ਆਪਾਂ ਕਹਿ ਦਿੰਦੇ ਹਾਂ। ਇਸ ਕਰਕੇ ਨਾਮ ਨੂੰ ਮੰਨਣ ਦੇ ਨਾਲ ਹੀ ਸੁਰਤੀ ਜਾਗਦੀ ਆ, ਠੀਕ ਨੀ? ਤੇ ਫਿਰ ਇਹਦੀ ਮੱਤ ਹੀ ਸਾਰੀ ਬਦਲ ਜਾਂਦੀ, ਮੱਤ ਪਲਟ ਜਾਂਦੀ, ਬੁੱਧ ਬਦਲੀ ਸਿੱਧ ਪਾਈ। ਨਾਏ ਮੰਨਿਆ ਗੁਣ ਉਚਰੈ, ਨਾਮੇ ਸੁਖ ਸੋਈ। ਮਹਾਰਾਜ ਕਹਿੰਦੇ ਉਹਦਾ ਜਦੋਂ ਹੁਕਮ ਜਿਹੜੇ ਮੰਨ ਲੈਂਦੇ ਨੇ ਹਨਾ, ਫਿਰ ਉਹਦੇ ਗੁਣਾਂ ਦਾ ਉਚਾਰਨ ਕਰਦੇ ਨੇ। ਨਾਮੇ ਸੁਖ ਹੋਈ, ਜਿਹੜਾ ਉਹਦਾ ਹੁਕਮ ਮੰਨਣੇ ਵਾਲਾ ਨਾ, ਹੁਕਮ ਮੰਨਣ ਵਿੱਚ ਸੁੱਖ ਹੈ। ਇੱਥੇ ਨਾਮ ਨਾਮਾ ਉਹਦਾ ਹੁਕਮ ਲੈ ਲਵਾਂਗੇ ਤੇ ਉਹ ਬਹੁਤ ਵਧੀਆ ਫਿਰ ਰਹਿਣਾ ਹਨਾ। ਹੁਕਮ ਦੇ ਵਿੱਚ ਆ ਜਾਓ, ਨਾਮ ਆਪਣੇ ਆਪ ਜਪਿਆ ਜਾਂਦਾ ਜੀ। ਹੁਕਮ ਦੇ ਵਿੱਚ ਆਉਣਾ ਹੀ ਔਖਾ ਹੈ ਜੀ। ਜਦੋਂ ਹੁਕਮ ਵਿੱਚ ਆ ਗਿਆ ਤੇ ਫਿਰ ਤਾਂ ਆਟੋਮੈਟਿਕਲੀ ਸੁਤੇ ਸਿੱਧ ਫਿਰ ਨਾਮ ਚੱਲਣਾ ਸ਼ੁਰੂ ਹੋ ਜਾਂਦਾ ਜੀ। ਕਿਉਂਕਿ ਉਦੋਂ ਫਿਰ ਬੋਝ ਨਹੀਂ ਹੁੰਦਾ ਨਾ ਕੋਈ, ਬੋਝ ਦੇ ਵਿੱਚ ਚਿੰਤਾ ਵਿੱਚ ਫਿਰ ਨਾਮ ਨਹੀਂ ਜਪਿਆ ਜਾਂਦਾ ਜੀ। ਚਿੰਤਾ ਤਾਂ ਉਸੇ ਗੱਲ ਦੀ ਵਾਰ ਬਣ ਹੋਣੀ, ਜਦੋਂ ਚਿੰਤਾ ਤੋਂ ਮੁਕਤ ਹੋ ਗਏ, ਹੁਣ ਕੰਮ ਹੀ ਇੱਕੋ, ਬਾਕੀ ਸਾਰਾ ਕੁਝ ਤਾਂ ਉਹ ਦੇਖਦਾ ਪਿਆ, ਮੇਰਾ ਤਾਂ ਕੰਮ ਹੀ ਇੱਕੋ ਹੈ ਜੀ। ਆਟੋਮੈਟਿਕਲੀ ਨਾਮ ਚੱਲ ਪੈਂਦਾ ਜੀ। ਨਾਏ ਮੰਨਿਆ ਗੁਣ ਉਚਰੈ, ਨਾਮੇ ਸੁਖ ਹੋਈ। ਤੇ ਜਿਹੜੇ ਨਾਮ ਨੂੰ ਮੰਨ ਲੈਂਦੇ ਨੇ ਨਾ ਜੀ, ਉਹਦੇ ਹੁਕਮ ਨੂੰ ਮੰਨ ਲੈਂਦੇ ਨੇ, ਪਾਤਸ਼ਾਹ ਕਹਿੰਦੇ ਨੇ ਉਹ ਫਿਰ ਗੁਣ ਉਚਰਾ, ਪ੍ਰਮਾਤਮਾ ਪਰਮੇਸ਼ਰ ਦੇ ਗੁਣਾਂ ਦਾ ਹੀ ਉਚਾਰਨ ਕਰਦੇ ਨੇ। ਜਾਂ ਇੰਝ ਕਹ ਲਓ ਉਹ ਕਿਸੇ ਦੇ ਅਵਗੁਣ ਨਹੀਂ ਤੱਕਦੇ ਜੀ, ਕਿਸੇ ਦੇ ਅਵਗੁਣਾਂ ਦਾ ਜ਼ਿਕਰ ਤੱਕ ਨਹੀਂ ਕਰਦੇ। ਭਾਵੇਂ ਜਿੰਨਾ ਮਰਜ਼ੀ ਕੋਈ ਅਵਗੁਣਾਂ ਦਾ ਭਰਿਆ ਹੋਇਆ ਹੋਵੇ, ਉਹਦੇ ਗੁਣਾਂ ਦੀ ਗੱਲ ਕਰਨਗੇ, ਕਿਉਂਕਿ ਹਰ ਇੱਕ ਦੇ ਅੰਦਰ ਗੁਣ ਹੁੰਦੇ ਨੇ। ਫਿਰ ਨਿਰੰਕਾਰ ਜਿਹੜਾ ਹੈ ਹੀ ਗੁਣਾਂ ਦਾ ਸਮੁੰਦਰ, ਤੇ ਭਾਈ ਫਿਰ ਉਹ ਤਾਂ ਉਹ ਗੱਲ ਜਦੋਂ ਕਰਦੇ ਹੋਣਗੇ ਤੇ ਫਿਰ ਕਿਸ ਬੇਸ ਤੇ ਕਿੱਦਾਂ ਆਨੰਦ ਦੇ ਨਾਲ ਉਹ ਕਰਦੇ ਹੋਣਗੇ ਰੱਬ ਦੇ ਪਿਆਰੇ। ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਬਚਨ ਸੁਣਨੇ, ਕੋਲ ਬਹਿਣਾ, ਬੜੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਜੀ। ਨਾਏ ਮੰਨਿਆ ਭਰਮ ਕੱਟੀਐ, ਫਿਰ ਦੁੱਖ ਨਾ ਹੋਈ। ਮਹਾਰਾਜ ਕਹਿੰਦੇ ਉਹਦਾ ਹੁਕਮ ਮੰਨ ਲਓ, ਸਾਰਾ ਭਰਮ ਕੱਟਿਆ ਜਾਂਦਾ ਤੇ ਦੁੱਖ ਹੀ ਸਾਰਾ ਭਰਮ ਦਾ ਹੁੰਦਾ। ਪਾਤਸ਼ਾਹ ਕਹਿੰਦੇ ਮੁੜ ਕੇ ਦੁੱਖ ਹੁੰਦਾ ਹੀ ਨਹੀਂ। ਸੁੱਖ ਅਸਲ ਸੁੱਖ ਉਹੀਓ ਸੁੱਖ ਅਸਲ ਹੈ ਜਿਸ ਤੋਂ ਬਾਅਦ ਫਿਰ ਦੁੱਖ ਨਾ ਹੋਵੇ ਜੀ। ਇੱਕ ਵਾਰੀ ਜਿਹੜਾ ਇਹ ਸੁੱਖ ਮਿਲ ਜਾਂਦਾ ਹੈ ਨਾ ਜੀ ਨਾਮ ਦਾ, ਕਹਿੰਦੇ ਮੁੜ ਕੇ ਫਿਰ ਆ ਜਿਹੜੇ ਮਾਇਆ ਵੀ ਦੁੱਖ ਹੁੰਦੇ ਨਾ, ਇਹ ਕਦੀ ਵਿਆਪ ਨਹੀਂ ਸਕਦੇ। ਜੇ ਮਾਇਆ ਵੀ ਸੁੱਖ ਹੈ ਫਿਰ ਇਹ ਸੁੱਖ ਖਤਮ ਹੋ ਜਾਂਦਾ ਜੀ। ਜੇ ਉਹਦੇ ਹੁਕਮ ਦਾ ਸੁੱਖ ਹੈ, ਉਹ ਸੁੱਖ ਨਹੀਂ ਕਦੀ ਖਤਮ ਹੁੰਦਾ ਜੀ।
ਨਾਏ ਮੰਨਿਆ ਸਾਲਾਹੀਐ ਪਾਪਾਂ ਮਤ ਧੋਈ। ਜਿਹੜੇ ਉਹਦੇ ਹੁਕਮ ਨੂੰ ਮੰਨਦੇ ਨੇ ਉਹਦੀ ਸਿਫਤ ਸਲਾਹ ਵਿੱਚ ਹੁੰਦੇ ਨੇ, ਪਾਪਾਂ ਵਾਲੀ ਮੱਤ ਧੋਈ ਜਾਂਦੀ ਹੈ ਜੀ। ਮਹਾਰਾਜ ਕਹਿੰਦੇ ਹੁਕਮ ਨੂੰ ਮੰਨਣਾ, ਜਿਹੜਾ ਨਾਮ ਮੰਨਣਾ, ਜਿਨ੍ਹਾਂ ਨੇ ਨਾਮ ਮੰਨਿਆ ਜਾਂ ਹੁਕਮ ਮੰਨਿਆ, ਉਹਨਾਂ ਦੀਆਂ ਨਿਸ਼ਾਨੀਆਂ ਕੀ? ਕਹਿੰਦੇ ਉਹ ਸਿਫਤ ਸਲਾਹ ਹੀ ਕਰਦੇ ਨੇ, ਪਾਪਾਂ ਵਾਲੀ ਮੱਤ ਹੀ ਨਹੀਂ ਹੁੰਦੀ। ਤੇ ਜੇ ਉਹਨਾਂ ਦੇ ਕੋਲ ਬਹਿ ਜਾਈਏ ਤੇ ਦੂਸਰੇ ਦੀ ਮੱਤ ਨੂੰ ਵੀ ਧੋ ਦਿੰਦੇ ਆ ਜੀ। ਉਹਨਾਂ ਦੀ ਸਿਫਤ ਸਲਾਹ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਜੀ, ਇੰਨਾ ਮੋਹਲੇ ਧਾਰ ਵਰਖਾ ਹੁੰਦੀ ਹੈ ਜੀ ਫਿਰ ਜਦੋਂ ਸਿਫਤ ਸਲਾਹ ਉਹ ਕਰਦੇ ਨੇ ਜੀ। ਨਾਇ ਮੰਨੀਐ ਸਾਲਾਹੀਐ ਪਾਪਾ ਮਤ ਤੋਂ, ਜਿਨ੍ਹਾਂ ਨੇ ਹੁਕਮ ਮੰਨਿਆ ਨਾ, ਜੇ ਉਹਨਾਂ ਦੀ ਵੀ ਸਿਫਤ ਸਲਾਹ ਕਰ ਦਈਏ, ਉਹਨਾਂ ਨੂੰ ਵੀ ਜੀਓ ਕਹਿ ਦਈਏ, ਉਹਨਾਂ ਨੂੰ ਵੀ ਆਦਰ ਮਾਣ ਸਤਿਕਾਰ ਦੇ ਦਈਏ, ਸਾਡੀ ਪਾਪਾਂ ਵਾਲੀ ਮੱਤ ਖਤਮ ਹੋ ਜਾਂਦੀ ਹੈ ਜੀ। ਮਤਲਬ ਗੁਰਮੁਖ ਪਿਆਰਿਆਂ ਦੀ ਸਲਾਹ, ਸਿਫਤ ਸਲਾਹ ਵੀ ਕਰਦੀ ਹੈ ਨਾ, ਤੇ ਉਹ ਮੱਤ ਜਿਹੜੀ ਆ ਫਰਕ ਪੈਂਦਾ। ਗੁਰੂ ਕੇ ਸਿੱਖ, ਜੇ ਗੁਰਸਿੱਖਾਂ ਵਿੱਚ ਬਹਿ ਜਾਓ, ਗੁਰਸਿੱਖਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਵੇ ਤੇ ਪਾਪ ਕਦੀ ਅੰਦਰੋਂ ਪੈਦਾ ਨਹੀਂ ਹੁੰਦਾ, ਮੱਤ ਹੀ ਸਾਰੀ ਬਦਲ ਜਾਂਦੀ ਹੈ ਜੀ। ਇਹ ਵੀ ਆਪਾਂ ਅਕਸਰ ਦੇਖਿਆ ਹੈ ਜੀ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪੂਰੇ ਗੁਰੂ ਦੁਆਰਾ ਹੀ ਨਾਮ ਦੀ ਸੋਝੀ ਪੈਂਦੀ ਹੈ, ਨਾਮ ਮੰਨਿਆ ਜਾਂਦਾ, ਤੇ ਜਿਹਨੂੰ ਜਿਹਤੇ ਉਹ ਕਿਰਪਾ ਕਰਦਾ ਉਹਨੂੰ ਹੀ ਉਹ ਨਾਮ ਦਿੰਦਾ ਜੀ। ਪੂਰੇ ਗੁਰੂ ਦੀ ਕਿਰਪਾ ਦੇ ਨਾਲ ਉਹਦਾ ਹੁਕਮ ਮੰਨਿਆ ਜਾਂਦਾ ਹੈ, ਤੇ ਜਿਹੜੇ ਉਹਦੇ ਹੁਕਮ ਨੂੰ ਮੰਨਣੇ ਵਾਲੇ ਹੁੰਦੇ ਨੇ, ਮਹਾਰਾਜ ਕਹਿੰਦੇ ਫਿਰ ਉਹਨਾਂ ਤੇ ਕਿਰਪਾ ਹੁੰਦੀ, ਨਾਮ ਵੀ ਉਹਨਾਂ ਨੂੰ ਮਿਲਦਾ ਜੀ। ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਬਹੁਤ ਬਹੁਤ ਸ਼ੁਕਰ ਹੈ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਗੁਰੂ ਪਿਆਰਿਆਂ ਦੇ ਵਿੱਚ ਇਹ ਹਾਜ਼ਰੀ ਭਰਾਈ ਹੈ ਜੀ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਥਾਏ ਪਾਓ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।